ਥੋੜ੍ਹਾ ਜਿਹਾ ਦਿਓ ਇਹਨਾਂ ਨੂੰ, ਹੈਂ। ਉਹ ਮੰਤਰੀ ਜਿਹੜਾ, ਉਹਨੂੰ ਥੋੜ੍ਹਾ ਜਿਹਾ ਦਿਓ।
ਮੈਂ ਕਿਹਾ ਬਣਾ ਦੇ।
ਚਲੋ ਵਾਹਿਗੁਰੂ ਜੀ ਕਾ ਖਾਲਸਾ।
ਯੋਧੇ ਸਨ ਉਹ ਵੀ, ਤੇ ਉਹਨਾਂ ਪੰਜਾਂ ਦੀਆਂ ਤਲਵਾਰਾਂ ਜੰਗ ਦੇ ਮੈਦਾਨ 'ਚ ਉਹਨਾਂ ਨੂੰ ਮਾਰ ਕੇ ਤੇ ਉਹਨਾਂ ਕੋਲੋਂ ਖੋਹ ਕੇ ਲੈ ਕੇ ਆ ਗਏ ਸਨ।
ਉਹ ਤੁਰ ਪਏ।
ਉਹ ਸੀ ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥਾਂ। ਉਹ ਤਲਵਾਰਾਂ ਜਦੋਂ ਪੰਜਾਂ ਦੀਆਂ ਖੋਹ ਕੇ, ਪੰਜ ਪਠਾਨ ਸੂਰਬੀਰਾਂ ਦੀਆਂ ਖੋਹ ਕੇ ਲਿਆਂਦੀਆਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ ਉਹਨਾਂ ਦਾ ਸਤਿਕਾਰ ਤੇ ਮਾਣ ਕਰਨਾ ਸੀ, ਪਹਿਲਾਂ ਤੇ ਉਹ ਪੰਜ ਤਲਵਾਰਾਂ ਉਹਨਾਂ ਨੂੰ ਹੀ ਵਾਪਸ ਭੇਟ ਕਰ ਦਿੱਤੀਆਂ ਗਈਆਂ। ਦੂਸਰਾ, ਉਹਦੇ ਨਾਲ ਨਾਲ ਉਹਨਾਂ ਨੇ 5000 ਦੀ ਜਗੀਰ ਵੀ ਉਹਨਾਂ ਨੂੰ ਬਖਸ਼ਿਸ਼ ਕੀਤੀ, ਜਿੱਥੇ ਉਸ ਮਹਾਨ ਸ਼ਖਸੀਅਤ ਦੀ ਯਾਦਗਾਰ ਆਪਾਂ ਬੜੀ ਸ਼ਰਧਾ ਭਾਵਨਾ ਨਾਲ ਹਾਜ਼ਰੀਆਂ ਭਰ ਰਹੇ ਹਾਂ। ਬਹੁਤ ਪਿਆਰ ਵਾਲੀਆਂ ਸ਼ਖਸੀਅਤਾਂ, ਜਿੱਥੇ ਪੰਥ ਦੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼, ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਜਿਨ੍ਹਾਂ ਦਾ
ਕਰਨੇ ਪੈਣੇ, ਕੀ ਕਰੀਏ।
ਚੱਲ ਪਾਣੀ।
ਹਾਏ ਹਾਏ।
ਸ਼ੁਕਰ, ਸ਼ੁਕਰ, ਸ਼ੁਕਰ। ਰਾਮਦਾਸ ਪਾਤਸ਼ਾਹ ਦੀ ਦਾਸ ਤੇ ਕਿਰਪਾ ਹੋਈ ਹੈ ਕਿ ਅੱਜ ਇੱਥੇ ਗੁਰੂ ਸਾਹਿਬ ਦੇ ਚਰਨ ਪਰਸਣ ਦਾ ਮੌਕਾ ਮਿਲਿਆ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਦਾਸ ਨੂੰ ਮੌਕਾ ਦਿੱਤਾ, ਪੰਜਾਬ ਦੀ, ਦੇਸ਼ ਦੀ, ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਆ। ਸੋ ਗੁਰੂ ਸਾਹਿਬ ਮਿਹਰਬਾਨ ਹੈ ਜੀ, ਮੈਂ ਤਾਂ ਬਸ ਸ਼ੁਕਰ ਹੀ ਕਰਦਾ, ਸ਼ੁਕਰ ਹੀ ਕਰਦਾ, ਸ਼ੁਕਰ ਹੀ ਕਰਦਾ, ਸ਼ੁਕਰ।
ਸੰਧਵਾਂ ਸਾਹਿਬ, ਜਿਸ ਤਰ੍ਹਾਂ ਦਾ ਪੰਜਾਬ ਦੇ ਰੁਝਾਨ ਆਏ ਨੇ, ਤਿੰਨ ਸੀਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ, 92 ਤੋਂ 94 ਹੋ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਬਸ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਜੀ ਔਰ ਸਾਰਿਆਂ ਨੂੰ ਵਧਾਈਆਂ।
ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨਗੇ ਜੀ? ਹੁਣ ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ।
ਚੇਂਜ ਤਾਂ ਚੱਲਦੀ ਰਹਿੰਦੀ ਹੈ ਜੀ, ਬਾਕੀ ਗੁਰੂ ਸਾਹਿਬ ਦੀ ਕਿਰਪਾ ਹੋਣੀ ਚਾਹੀਦੀ ਸਾਰਿਆਂ ਤੇ, ਸਭ ਲਈ, ਸਭ ਦੇ ਸਾਂਝੇ ਹੋ ਕੇ ਕੰਮ ਕਰਨਾ।
ਸੰਧਵਾਂ ਸਾਹਿਬ, ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮ੍ਹ ਢਾਏ ਗਏ ਨੇ? ਜੇ ਸੰਧੂ ਦੀ, ਰੰਧਾਵਾ ਜੀ ਹੋਣਾਂ ਦੀ ਗੱਲ ਕੀਤੀ ਜਾਵੇ ਜਾਂ ਮੀਤ ਹੇਅਰ ਹੋਣਾਂ ਦੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਢਾਏ ਗਏ ਨੇ, ਕੀ ਕਿਸ ਸਮਝਦੇ ਕਾਰਨ ਕੀ ਸਮਝਦੇ ਹੋ?
ਇਹ ਤਾਂ ਜੀ ਹੁਣ ਸੰਗਤ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ, ਜਿਹਨੂੰ ਮਰਜ਼ੀ ਰੋਲ ਦੇ, ਇਹ ਤਾਂ ਸੰਗਤ ਦੀ ਮਰਜ਼ੀ ਹੈ ਜੀ। ਇਹ ਤਾਂ ਤੁਹਾਨੂੰ ਜ਼ਿਆਦਾ ਪਤਾ ਜੀ ਮੇਰੇ ਨਾਲੋਂ।
ਨਿਗਮ ਚੋਣਾਂ
ਸੰਧਵਾਂ ਸਾਹਿਬ, ਸਮਾਣੇ ਦੇ ਵਿੱਚ ਉਹ ਜਿਹੜਾ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, 40 ਦਿਨਾਂ ਤੋਂ ਉੱਤੇ ਠੰਡ 'ਚ ਬੈਠਾ, ਉਹਦੇ ਵਾਸਤੇ ਕੋਈ ਹਾਅ ਦਾ ਨਾਅਰਾ ਵੱਜਾ ਨਹੀਂ ਪੰਜਾਬ 'ਚੋਂ ਜਿੱਦਾਂ ਦਾ ਵੱਜਣਾ ਚਾਹੀਦਾ ਸੀ।
ਦੇਖੋ ਜੀ, ਪੰਥ ਲਈ, ਪੰਜਾਬ ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ, ਦਾਸ ਵੀ ਲੱਗਿਆ ਹੋਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਹੈ ਇਹ ਸਰਕਾਰ ਤੇ ਗੁਰੂ ਸਾਹਿਬ ਨੇ ਜੀ, ਬਿਨਾਂ ਕਿਸੇ ਰਾਜਨੀਤੀ ਦੀ ਪਰਵਾਹ ਕਰਦਿਆਂ ਹੋਇਆਂ। ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ। ਔਰ ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ, ਉਹ ਬੜੀ ਵੱਡੀ ਕਿਰਪਾ ਕੀਤੀ ਹੈ। ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦਾ।
ਨਿਗਮ ਚੋਣਾਂ ਆ ਰਹੀਆਂ ਜੀ।
ਨਿਗਮ ਚੋਣਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ?
ਦੇਖੋ ਜੀ, ਸਪੀਕਰ ਤਾਂ ਸਾਂਝਾ ਹੁੰਦਾ ਸਾਰਿਆਂ ਦਾ। ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ, ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ ਚੁਣ ਲੈਣ।
ਹੋ ਗਿਆ।
ਹਾਂਜੀ, ਹਾਂਜੀ।